ਕਿ ਤੁਸੀਂ ਗੱਲ ਕਹਿ ਰਹੇ ਹੋ, ਦਿੱਲੀ ਜਾਣਾ ਹਰ ਦਾ ਅਧਿਕਾਰ ਆ। ਦਿੱਲੀ ਦੇਸ਼ ਦੀ ਰਾਜਧਾਨੀ ਹੈ। ਜਿੰਨੀ ਮੇਰੀ ਆ ਉਨੀ ਉਹ ਇਹਨਾਂ ਦੀ ਆ, ਕਿਸਾਨਾਂ ਦੀ ਨੀ, ਕਿਸਾਨ ਤਾਂ ਸਾਰੇ ਹੀ ਨੇ, ਜਿਹੜੇ ਜਥੇਬੰਦੀਆਂ ਉਹਨਾਂ ਦੀ ਵੀ। ਹੁਣ ਜਿੱਥੇ ਤੱਕ ਆ ਗਈ ਗੱਲ ਜਾਣ ਦੀ ਨਾ ਜਾਣ ਦੀ, ਉਹ ਵੀ ਇਹ ਆ, ਹਰਿਆਣਾ ਪੁਲਿਸ ਉਹਨਾਂ ਤੇ ਫੁੱਲਾਂ ਦੀ ਵਰਖਾ ਵੀ ਕਰ ਰਹੀ ਹੈ, ਉਹਨਾਂ ਤੇ ਕਦੇ ਉਹ ਸਪਰੇਅ ਵੀ ਮਾਰ ਰਹੀ ਹੈ, ਕਦੇ ਉਹ ਅੱਥਰੂ ਗੈਸ ਵੀ। ਇਹ ਜਿਹੜਾ ਕੰਮ ਚੱਲਿਆ ਨਾ, ਇਹ ਤਾਂ ਇੱਕ ਅੜਾ ਫਸੀ ਵਾਲੀ ਗੱਲ ਹੋਈ, ਉਹ ਸੜਕ ਜੀ ਹੈ ਜਿਹੜੀ। ਹੁਣ ਜਦੋਂ ਲੀਡਰਸ਼ਿਪ ਰਾਹੁਲ ਗਾਂਧੀ ਨੂੰ ਮਿਲਣ ਜਾਣਾ ਸੀ, ਉਹ ਵੀ ਪਾਰਲੀਮੈਂਟ, ਡੱਲੇਵਾਲ ਸਾਹਿਬ ਵੀ ਗਏ, ਉਹਦੇ ਵਿੱਚ ਪੰਧੇਰ ਸਾਹਿਬ ਵੀ ਗਏ, ਕੁਝ ਹੋਰ ਵੀ ਲੀਡਰ ਸੀ, ਜਾ ਕੇ ਚਲੇ ਗਏ ਆਰਾਮ ਨਾਲ। ਸੜਕਾਂ ਹੀ ਸੜਕਾਂ ਏ, ਚੁੱਪ ਕਰਕੇ ਗੱਡੀ 'ਚ ਬੈਠੋ। ਆਪਾਂ ਜ਼ਰੂਰ ਮਤਲਬ ਇਹ ਟਕਰਾਅ ਕਰਕੇ ਜਾਣਾ ਹੈ ਵੀ ਅਸੀਂ।
ਯਾਨੀ ਕਿ ਬਿੱਟੂ ਜੀ, ਤੁਸੀਂ ਕਹਿਣ ਦਾ ਮੀਨਿੰਗ ਆ ਵੀ ਹੋਰ ਰਸਤੇ ਜਾ ਸਕਦੇ, ਜ਼ਰੂਰੀ ਨਹੀਂ ਇੱਥੇ ਲੰਘਣਾ ਆਪਾਂ।
ਇਹ ਤਾਂ ਰਾਹ ਹੁਣ ਬੰਦ ਹੀ ਪਿਆ ਹੈ, ਇਹ ਤਾਂ ਆਪਾਂ ਵੀ ਨਹੀਂ ਜਾ ਸਕਦੇ। ਉਹ ਰਾਹ ਤੋਂ ਤਾਂ ਤੁਸੀਂ ਵੀ ਨਹੀਂ, ਤਾਂ ਮੈਂ ਵੀ ਨਹੀਂ ਜਾ ਸਕਦਾ, ਨਾ ਪੰਜਾਬ ਜਾ ਸਕਦਾ। ਸਮਾਂ ਤੇ ਉਹਦੇ ਕਰਕੇ ਸਾਰਿਆਂ ਨੂੰ 2-2, 2.5-2.5 ਘੰਟੇ ਕਿੱਧਰੋਂ ਘੁੰਮਣਾ ਪੈਂਦਾ। ਗੱਡੀਆਂ 'ਚ ਬੈਠੋ, ਤੁਰ ਕੇ ਨੈਰੋ ਟ੍ਰੇਨ 'ਚ ਬੈਠੋ, ਜਹਾਜ਼ 'ਚ ਬੈਠੋ, ਚਲੇ ਜਾਓ ਦਿੱਲੀ, ਜਿਹੜਾ ਮਰਜ਼ੀ, ਕਿਵੇਂ ਰੋਕ ਲੂਗਾ ਕੋਈ?
ਪਰ ਟ੍ਰੇਨ 'ਚ ਗਏ ਨੇ, ਉੱਥੇ ਗ੍ਰਿਫਤਾਰ ਕੀਤਾ ਗਿਆ ਅੰਬਾਲੇ।
9 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਪਾਣੀਪਤ ਤੇ।
ਕਿੱਦਣ?
ਪਹਿਲਾਂ ਗਏ ਸੀ।
ਨਹੀਂ, ਪਹਿਲਾਂ ਦੀ ਗੱਲ ਚਲੋ।
ਪਹਿਲਾਂ ਜਦ ਗਏ।
ਪਹਿਲੇ ਜਥੇ ਪਹਿਲੇ
ਸਰ, ਤੁਸੀਂ ਆਪਣੇ ਵੱਲੋਂ ਕੋਈ ਸੁਨੇਹਾ
ਮਤਲਬ ਹੁਣ ਨਹੀਂ ਕੀਤਾ ਜਾਊਗਾ ਜੀ।
ਬਿੱਟੂ ਜੀ, ਤੁਸੀਂ ਸੱਦਾ ਦੇ ਰਹੇ ਹੋ ਕਿਸਾਨ ਜਥੇਬੰਦੀਆਂ ਨੂੰ
ਦੇਣਾ ਚਾਹੁੰਦੇ ਹੋ ਕਿਸਾਨ ਜਥੇਬੰਦੀਆਂ ਦੇ?
ਮੈਂ ਤਾਂ
ਮੀਟਿੰਗ ਲਈ?
ਬਿੱਟੂ ਜੀ, ਅਮਨ ਅਰੋੜਾ ਜੀ ਦਾ ਇੱਕ ਬਿਆਨ ਆਇਆ, ਕਹਿੰਦੇ ਬਿੱਟੂ ਜੀ ਦਾ ਦਿੱਲੀ ਦੇ ਜਿਹੜਾ ਹੈਗਾ ਬਿਆਨ ਦਿੰਦੇ ਆ, ਇਹਦੇ ਬਾਰੇ ਕੀ ਕਹਿਣਾ?
ਚਲੋ,
ਅਮਨ ਅਰੋੜਾ ਜੀ ਹੁਣੀ ਬੋਲ ਰਹੇ ਨੇ।
ਮੈਂ ਅਮਨ ਜੀ ਸਾਡੇ ਨਾਲ ਹੀ ਰਹੇ।
ਕੀ ਕਹਿੰਦੇ ਵੀਰ ਜੀ, ਤੁਸੀਂ ਸੱਦਾ ਦਿੰਦੇ ਹੋ ਕਿਸਾਨਾਂ ਨੂੰ ਗੱਲਬਾਤ ਦਾ?
ਮੈਂ ਤਾਂ ਹੱਥ, ਮੇਰੀ ਇੱਕ ਗੱਲ ਸੁਣੋ, ਨਾ ਕਿਸੇ ਭਗਵੰਤ ਮਾਨ ਜੀ ਨੂੰ, ਨਾ ਕਿਸੇ ਅਮਨ ਅਰੋੜਾ ਜੀ ਨੂੰ, ਨਾ ਕਿਸੇ ਆਮ ਆਦਮੀ ਨੂੰ, ਨਾ ਕਿਸੇ ਕਾਂਗਰਸੀ ਨੂੰ, ਨਾ ਕਿਸੇ ਅਕਾਲੀ ਨੂੰ, ਇਹੀ ਪਾਰਟੀਆਂ ਏ। ਤੁਸੀਂ ਮੈਨੂੰ ਦੱਸ ਦਿਓ, ਇਹ ਕਿਸਾਨਾਂ ਦੀ ਲੜਾਈ ਜਿਹੜੀ ਘੋਲ ਜਿਹਨੂੰ ਕਹਿੰਦੇ ਆ ਹੱਕ, ਕਿਹੜਾ ਇੱਕ ਲੀਡਰ ਮੈਨੂੰ ਗਿਣਾ ਦਿਓ, ਇੱਕ ਲੀਡਰ। ਮੈਂ ਸ਼ਰਤ ਲਾ ਕੇ ਕਹਿਣਾ ਤੁਹਾਡੇ ਮੂਹਰੇ ਵੀ ਕੋਈ ਮੇਰੇ ਮੂਹਰੇ ਆ ਜਾਏ, ਤੁਹਾਡੇ ਮੀਡੀਆ ਦੇ ਮੂਹਰੇ ਆ ਜਾਏ ਕੋਈ ਐਮਐਲਏ ਕਿਸੇ ਪਾਰਟੀ ਦਾ, ਕਿਸੇ ਪਾਰਟੀ ਦਾ ਮੈਂਬਰ ਪਾਰਲੀਮੈਂਟ, ਜਿਹੜਾ ਕਿਸਾਨਾਂ ਦੇ ਲਈ, ਆਪਣੇ ਲਈ, ਕਿਉਂਕਿ ਆਪਣੇ ਆਪ ਸਵਾ ਸਾਲ ਕੋਈ ਫੁੱਟਪਾਥ ਤੇ ਜੰਤਰ ਮੰਤਰ ਕੋਈ ਬੈਠਾ ਹੋਵੇ, ਮੈਂ ਤੇ ਔਜਲਾ ਹੀ ਸੀ, ਚਲੋ ਉਧਰ ਮੈਂ ਹੀ ਸੀ ਇਕੱਲਾ ਜਿਹੜਾ ਸਵਾ ਸਾਲ ਉੱਥੋਂ, ਤੁਹਾਨੂੰ ਪਤਾ ਮੈਂ ਉਦੋਂ ਮਰਨੋਂ ਵੀ ਬਚਿਆ, ਸਵਾ ਸਾਲ ਫੁੱਟਪਾਥ ਤੇ ਪਿਆ ਰਿਹਾ। ਉਦੋਂ ਤਾਂ ਮੈਂ ਬੀਜੇਪੀ ਚ ਨਹੀਂ ਸੀ।
ਤੇ ਮੈਂ ਰੋਜ਼ ਚੈਨਲ ਬੀਜੇਪੀ ਵਾਲੇ ਨੂੰ ਕਰਦਾ ਸੀ ਵੀ ਆ ਜਾਓ, ਤੁਹਾਡੇ ਮੀਡੀਆ ਵਾਲੇ ਆ ਸਾਰੇ ਦੇਖ ਲਓ, ਰਾਤ ਨੂੰ ਮੂਹਰੇ ਲਾ ਕੇ ਕੈਮਰੇ ਰੱਖੇ ਹੋਏ ਸੀ ਵੀ ਰਾਤ ਨੂੰ ਕਿਤੇ ਇਹ ਉਰੇ ਨਾ ਹੋਣ। ਅਸੀਂ ਸਵਾ ਸਾਲ ਮੀਂਹ, ਹਨੇਰੀ, ਠੰਡ, ਨਵਾਂ ਸਾਲ, ਗੁਰਪੁਰਬ ਉੱਥੇ ਪਏ। ਤੇ ਮੇਰੇ ਤੋਂ ਵੱਧ ਜੇ ਸਿਆਸੀ ਗੱਲ ਮੈਂ ਕਰ ਰਿਹਾ, ਬਾਕੀ ਨਹੀਂ, ਕਿਹਨੂੰ ਦਰਦ ਹੋਊਗਾ ਜਿਹੜਾ ਸਵਾ ਸਾਲ ਆਪ ਫੁੱਟਪਾਥ ਤੇ ਉੱਥੇ ਬਾਥਰੂਮਾਂ ਦੇ ਮੂਹਰੇ ਜੰਤਰ ਮੰਤਰ ਪਿਆ ਰਿਹਾ। ਮੈਂ ਤਾਂ ਪਹਿਲੇ ਦਿਨ ਹੱਥ ਜੋੜ ਕੇ ਤੇ ਅੱਜ ਵੀ ਉਹੀ ਗੱਲ ਵੀ ਭਾਈ, ਮੈਂ ਬੋਲਦੇ ਹੋਏ ਇਲੈਕਸ਼ਨਾਂ 'ਚ ਵੀ ਇਹੀ ਕਹਿੰਦਾ ਸੀ, ਚਲੋ ਉਹ ਜੋ ਹੋਇਆ ਹੋਇਆ। ਮੈਂ ਬਣ ਕੇ ਵੀ ਇਹ ਕਹਿਣਾ, ਤੁਸੀਂ ਜ਼ਿੰਮੇਵਾਰੀ ਲਾਓ ਤਾਂ ਸਹੀ, ਮੇਰੀ ਜ਼ਿੰਮੇਵਾਰੀ ਤੁਸੀਂ ਲਾ ਕੇ ਤਾਂ ਦੇਖੋ, ਕਦੇ ਇੱਕ ਵਾਰ ਆਪਾਂ ਮਿਲ ਕੇ ਤਾਂ ਦੇਖੀਏ। ਕਿਤੇ ਕਿਤੇ ਮਤਲਬ ਆਦਮੀ ਕੋਈ ਕਹਿ ਹੀ ਦਿੰਦਾ, ਸੱਦ ਹੀ ਲੈਂਦਾ ਵੀ ਆ ਜਾਓ। ਮੈਂ ਇਹ ਥੋੜੀ ਕਹਿੰਦਾ ਉਹ ਆਉਣ, ਮੈਨੂੰ ਕਹਿਣ ਵੀ ਕਿਹੜਾ ਇੱਕ ਕਹੂੰ ਹੱਥ ਸੁਨੇਹਾ ਭੇਜਣ। ਪਰ ਉਹ ਵੀ ਇਹ ਗੱਲ ਨਹੀਂ ਵੀ ਉਹ ਕਈ ਫਿਰ ਇਹ ਵੀ ਕਹਿਣ ਜੀ ਤੁਹਾਨੂੰ ਕਿਹੜੀਆਂ ਗੱਲਾਂ ਨਹੀਂ ਪਤੀਆਂ, ਵੀ ਤੁਹਾਨੂੰ ਮਿਲ ਕੇ ਹੀ ਪਤਾ, ਅਸੀਂ ਦੱਸਾਂਗੇ, ਸਾਰੇ ਤੁਹਾਨੂੰ ਪਤਾ ਹੀ ਹੈ ਗੱਲਾਂ ਕੀ ਨੇ ਡਿਮਾਂਡਸ। ਪਰ ਇੱਕ ਵਾਰ ਮਿਲ ਬੈਠ ਕੇ 100 ਹੱਲ ਨਿਕਲੇ ਆਉਂਦਾ।
ਤੁਸੀਂ ਸੱਦਾ ਦੇ ਦਿਓ ਉਹਨਾਂ ਨੂੰ, ਆਪਣੇ ਲੈਟਰ ਹੈਡ ਤੇ ਬੁਲਾਓ ਵੀ ਅਸੀਂ ਮੀਟਿੰਗ ਕਰਨਾ।
ਸਾਡੇ
ਹਾਂ, ਮਸਲਾ ਹੱਲ ਹੋ ਜੂਗਾ।
ਇੱਕ ਮਿੰਟ ਯਾਰ, ਤੁਸੀਂ ਸੱਦਾ ਦਿਓ, ਤੁਸੀਂ ਸੱਦਾ ਦਿਓ।
ਮੈਂ ਹੱਥ ਜੋੜ ਕੇ ਉਹ ਕਿਸੇ ਨੂੰ ਵੀ ਭੇਜਣ, ਮੈਂ ਲੀਡਰਸ਼ਿਪ ਦੀ ਗੱਲ ਨਹੀਂ ਕਰਦਾ, ਉਹ ਆਪਣੇ ਜਨਰਲ ਸੈਕਟਰੀ, ਆਪਣਾ ਸੈਕਟਰੀ, ਆਪਣਾ ਕੋਈ ਵੀ ਜਿੱਥੇ ਕਹਿਣਗੇ ਮੈਂ ਉੱਥੇ ਆਊਂ। ਆਪਾਂ ਕਿਵੇਂ ਪਾਕਿਸਤਾਨ ਦੀ ਗੱਲ ਕਰਨੀ ਹੈ, ਕਿਤੇ ਆਪਣੇ ਆਪਣੇ ਲੋਕਾਂ ਦੀ ਗੱਲ ਕਰਨੀ ਆ। ਤੇ ਅੱਜ ਤੱਕ ਕਿਹੜੇ ਮਸਲੇ ਆ ਜਿਹੜੇ ਗੱਲਬਾਤ ਹੱਲ ਨਹੀਂ ਹੋਏ ਜੀ? ਦੱਸੋ, ਇਹੋ ਜਿਹੇ ਕਿਹੜੇ ਮਸਲੇ ਆ ਜਿਹੜੇ ਹੱਲ ਨਹੀਂ ਹੋਏ ਵੀ ਇਹ ਨਹੀਂ ਹੱਲ ਹੋਊਗਾ?
ਜੇ ਉਹ ਸੱਦਾ ਨਹੀਂ ਦਿੰਦੇ, ਤੁਹਾਡੇ ਵੱਲੋਂ ਸੱਦਾ ਹੈਗਾ ਉਹਨਾਂ ਨੂੰ?
ਤੇ ਪਹਿਲ ਤੁਸੀਂ ਕਰ ਦਿਓ।
ਮੈਂ ਤਾਂ ਹੱਥ ਜੋੜ ਕੇ ਮੈਂ ਤੁਹਾਡੇ ਮੂਹਰੇ ਕਹਿਣਾ ਵੀ ਮੈਂ ਕਿਤੇ ਵੀ ਮੈਨੂੰ ਕਹਿਣ,
ਤੁਸੀਂ ਪਹਿਲ ਕਰਕੇ ਕੋਈ ਲੈਟਰ ਹੈਡ ਤੇ ਸੱਦਾ ਦੇ ਦਿਓ, ਕੋਈ ਡੇਟ ਟਾਈਮ ਰੱਖ ਲਓ। ਨਹੀਂ, ਉਹ ਗੱਲ ਉੱਥੇ ਹੀ ਆ ਰਹੀ ਹੈ, ਤੁਸੀਂ ਆਪਣੇ ਵੱਲੋਂ ਸੱਦਾ ਦਿਓ ਕਿ ਉਹਨਾਂ ਨੂੰ।
ਮੈਂ ਆਪਣੇ ਵੱਲੋਂ ਹੀ
ਹਾਂਜੀ, ਤੁਸੀਂ ਇੰਨੀ ਤਰੀਕ ਨੂੰ ਫਲਾਣੀ ਜਗ੍ਹਾ ਮੀਟਿੰਗ ਕਰਨਾ।
ਮੈਂ ਤਾਂ ਨਹੀਂ ਕਹਿੰਦਾ, ਉਹਨਾਂ ਨੇ ਕਹਿਣਾ ਵੀ ਤੁਸੀਂ ਆ ਜਾਓ, ਉਹ ਕਹਿਣਗੇ ਅਸੀਂ ਕਿਉਂ ਆਈਏ, ਤੁਸੀਂ ਆਓ। ਮੈਂ ਤਾਂ ਤਾਂ ਹੀ ਕਹਿਣਾ ਵੀ ਮੈਂ ਆਉਣਾ।
ਨਹੀਂ,
ਤੁਸੀਂ ਜਾ ਰਹੇ ਹੋ
ਨਹੀਂ, ਮੈਂ ਕਹਿੰਦਾ ਉਹਨਾਂ ਨੇ ਨਹੀਂ, ਜੇ ਉਹ ਨਹੀਂ ਆਉਣਾ, ਮੈਂ ਕਿਹਾ ਮੈਂ ਆਉਣਾ, ਮੈਨੂੰ ਦੱਸ ਦਿਓ ਕਿੱਥੇ ਆਉਣਾ।
ਗੱਲ ਤਾਂ ਉੱਥੇ ਹੀ ਹੈ। ਤੁਸੀਂ ਉਹਨਾਂ ਨੂੰ ਕਹਿ ਦਿਓ ਮੀਡੀਆ ਰਾਹੀਂ, ਉਹਨਾਂ ਨੂੰ ਤੁਸੀਂ ਕਹਿ ਦਿਓ।
ਮੈਂ
ਡੱਲੇਵਾਲ ਸਾਹਿਬ ਬਿਮਾਰ ਹੈ, ਕਿਉਂਕਿ ਬਿਮਾਰ ਹੈ।
ਠੀਕ ਹੈ, ਕਿਸਾਨ ਉਹਨਾਂ ਦਾ ਪਤਾ ਲੈਣ।
ਕਰਸੀ ਪਵਾ ਲਈ।
ਅਸੀਂ ਅਲਾਊਡ ਨਹੀਂ ਗੇ ਜਾਣਾ, ਕਿਉਂਕਿ ਸਿਆਸੀ ਪਾਰਟੀਆਂ ਦੇ ਕੋਈ ਵੀ ਲੀਡਰ, ਮੈਂ ਨੇੜੇ ਵੀ ਚਲਾ ਗਿਆ ਸੀ ਇੱਕ ਦਿਨ, ਗੁਰੂ ਤੇਗ ਬਹਾਦਰ ਜੀ ਦਾ ਮੈਮੋਰੀਅਲ ਆ, ਪ੍ਰੋਗਰਾਮ ਰੱਖਿਆ ਸੀ ਪ੍ਰਸ਼ਾਂਤ ਭੂਸ਼ਣ ਨੇ, ਯੋਗਿੰਦਰ ਯਾਦਵ ਨੇ, ਮੇਧਾ ਪਾਟੇਕਰ ਨੇ। ਮੈਨੂੰ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਨੇ, ਕਹਿੰਦੇ ਵੀ ਤੁਸੀਂ 1 ਸਾਲ ਹੋ ਗਿਆ ਧਰਨੇ ਤੇ ਬੈਠੇ ਹੋ, ਤੁਸੀਂ ਕਾਂਗਰਸ ਵੱਲੋਂ ਜਾਓ। ਮੈਂ ਉੱਥੇ ਚਲਾ ਗਿਆ ਵਿਦਆਊਟ ਗਨਮੈਨ ਸਿਕਿਉਰਿਟੀ, ਇਕੱਲਾ। ਮੈਂ ਕਿਹਾ ਕਿਸਾਨਾਂ ਦੇ ਤੁਸੀਂ ਕੰਮ ਭੇਜ। ਉਹ ਸੀਗਾ 500 ਮੀਟਰ ਜਾਂ ਕਿਲੋਮੀਟਰ ਜਿੱਥੇ ਰਾਜੇਵਾਲ ਹੁਣੀ ਬੈਠੇ, 500 ਬੰਦਾ। ਪੁਰਾਣੀ ਵੀਡੀਓ ਕੱਢ ਲਓਗੇ, ਕਿਤੋਂ ਵੀ ਨਿਕਲ ਆਊਗੀ, ਕੱਢ ਲਿਓ ਵੀ ਬਿੱਟੂ ਦੇ। ਮੈਨੂੰ 500 ਬੰਦਾ, ਮੈਂ ਨਿਹੱਤਾ, 500 ਬੰਦੇ ਨੇ ਮੈਨੂੰ ਮਾਰਨ ਪੈ ਗਏ। ਉਹਦਾ ਰੱਬ ਨੇ, ਮੈਂ ਤਾਂ ਕਿਹਾ ਲੋਈ ਲੈ ਕੇ ਬਹਿ ਗਿਆ ਵੀ ਭਾਈ ਮਾਰ ਦਿਓ। ਕਿਵੇਂ ਹੋਇਆ ਕਿਵੇਂ, ਉਹ ਤਾਂ ਰੱਬ ਦੀ। ਮੈਂ ਤਾਂ ਨਹੀਂ, ਉਹ ਵੀ ਨਹੀਂ, ਉਹ ਵੀ ਮੈਂ ਕਹਿੰਦਾ ਸੀ, ਮੈਂ ਉਹ ਵੀ ਕਿਹਾ ਵੀ ਕਿਸਾਨ ਨਹੀਂ ਸੀ, ਖਾਲਿਸਤਾਨੀ ਸੀ, ਉਹ ਅਲੱਗ ਸੀ।
ਤਾਂ ਨਹੀਂ ਜਾਣਾ।
ਮੈਂ ਕਿਸੇ ਤੇ FIR ਵੀ ਦਰਜ ਨਹੀਂ ਕਰਾਈ, ਉਹ ਤਾਂ ਵੀਡੀਓ ਸਾਰਿਆਂ ਦੇ ਮੂਹਰੇ। ਮੈਨੂੰ ਕੋਈ ਮਾਰਨ ਆ ਗਿਆ, ਕੋਈ ਇੱਕ ਕਿਸੇ ਦੇ ਡੰਡਾ ਹੀ ਮਾਰਦੇ, ਕੋਈ ਛੱਡਦਾ ਪਰਚਾ ਕਰਾਉਣਾ? ਮੈਂ ਕਿਸੇ ਤੇ FIR ਦਰਜ ਨਹੀਂ ਕਰਾਈ ਵੀ ਮੇਰੇ ਨੇ, ਮੇਰੇ ਕਿਸਾਨ ਨੇ। ਜੇ ਇੱਥੇ 307 ਜਾਂਚ ਬੰਨੇਗੇ ਕਿੰਨੇ ਲੋਕ। ਹੁਣ ਮੈਨੂੰ ਨਹੀਂ, ਹੁਣ ਮੈਨੂੰ ਨਹੀਂ ਲੱਗਦਾ ਹੱਲ, ਕਿਉਂਕਿ ਜਿਹੜੇ ਹੱਲ ਕਰਾਉਣ ਵਾਲੇ ਸੀਗੇ, ਜਿਹੜੇ ਵਕੀਲ ਕਰਦੇ ਸੀ, ਜਿਹੜੇ ਉਹਨਾਂ ਦੀਆਂ ਹਾਮੀਆਂ ਭਰਦੇ ਸੀ, ਜਿਹੜੇ ਉਹਨਾਂ ਨੂੰ ਅਵਾਰਡ ਦਿੰਦੇ ਸੀ, ਉਹਨਾਂ ਦਾ ਪਾਸਾ ਹੀ ਜਿਹੜਾ ਉਹਨਾਂ ਨੂੰ ਵੀ ਹੁਣ ਸਮਝ ਆ ਗਈ ਵੀ ਇਹ ਕੀ।
ਪੰਜਾਬ ਵੱਲੋਂ ਕੀ ਲੱਗਦਾ ਕਿ
ਮੇਰੇ ਵੱਲੋਂ ਕੋਈ ਆਬਜੈਕਸ਼ਨ ਨਹੀਂ, ਪਰ
ਅੱਜ ਕੱਲ੍ਹ ਰਾਜੋਆਣਾ ਦੀ ਰਿਹਾਈ ਦੀ ਗੱਲ ਕਰਦੇ ਆ ਜੀ, ਤੁਹਾਡਾ ਕੀ ਕਹਿਣਾ?
ਮੈਂ ਤਾਂ ਕਹਿ ਤਾ ਵੀ ਸਾਡਾ ਤਾਂ ਕੋਈ ਇੱਥੇ ਲੈਣਾ ਦੇਣਾ ਨਹੀਂ, ਜੋ ਮਰਜ਼ੀ ਕਰੋ।
ਚੌੜੇ ਨੂੰ ਲੈ ਕੇ ਤੁਸੀਂ ਬਿਆਨ
ਇਹ ਗੱਲ ਨਾ ਕਈ ਵਾਰ ਸਮਝ ਚ, ਕਿਉਂਕਿ ਹੁਣ ਮੈਂ ਆਪਣੀ ਸੋਚ ਨਾਲ ਗੱਲ ਕਹਿਣਾ, ਜਿਹਨੇ ਮੂਹਰੇ ਆ ਉਹਨੇ ਸਮਝਣਾ ਆਪਣੀ ਸੋਚ ਨਾਲ। ਮੈਂ ਇਹ ਕਿਹਾ ਸੀ ਵੀ ਜਦੋਂ ਜਦੋਂ ਬਗਾਨੇ ਦੇ ਘਰੇ ਅੱਗ ਲੱਗੀ ਹੋਵੇ ਨਾ, ਬਗਾਨੇ ਦੇ, ਤਾਂ ਉਹ ਲੋਹੜੀ ਲੱਗਦੀ ਹੈ, ਜਦੋਂ ਆਪਣੇ ਘਰੇ ਲੱਗੇ ਸੇਕ ਲੱਗਦਾ। ਮੈਂ ਇਹ ਕਹੀ ਸੀ ਵੀ ਜਿਵੇਂ ਤੁਸੀਂ ਰਾਜੋਆਣੇ ਨੂੰ ਕਹਿੰਦੇ ਸੀ ਨਾ, ਜਿਵੇਂ ਤੁਸੀਂ ਰਾਜੋਆਣੇ ਨੂੰ ਕਹਿੰਦੇ ਸੀ ਵੀ ਇਹ ਬੰਦੀ ਸਿੰਘ ਆ, ਇਹਦੀ ਫੋਟੋ ਦਰਬਾਰ ਸਾਹਿਬ ਦੇ ਉੱਥੇ ਮਿਊਜ਼ੀਅਮ ਚ ਲਾਓ, ਇਹਨੂੰ ਸਨਮਾਨ ਕਰੋ, ਇਹਦੀ ਭੈਣ ਨੂੰ ਇਲੈਕਸ਼ਨ ਲੜਾਓ, ਵੀ ਹੁਣ ਇਹ ਜਿਹੜਾ ਚੌੜਾ ਏ, ਇਹ ਸਰਦਾਰ ਬੇਅੰਤ ਸਿੰਘ ਦੇ ਅਸੈਸੀਨੇਸ਼ਨ, ਇਹ ਸਭ ਤੋਂ ਵੱਡੀ ਬੁੜੈਲ ਜੇਲ੍ਹ ਟਨਲ ਜਿਹੜੀ ਤਾਰਾ, ਭਿਉਰਾ, ਹਵਾਰਾ ਜਿਹਨੇ ਭਜਾਏ ਸੀ, ਇਹ ਉਹ ਸਕੀਮ ਬਣਾਉਣ ਵਾਲਾ ਇਹ ਚੌਰਾ ਸੀ। ਉਦੋਂ ਬਾਅਦ 2009 ਚ ਮੈਨੂੰ ਬਰੂਦ ਦੀ ਗੱਡੀ ਭਰ ਕੇ ਐਂਬੈਸਡਰ ਮੇਰੇ ਕਨਵਾਈ ਚ ਮਾਰਨ ਲਈ ਇਹ ਜੇਲ੍ਹ ਚ ਗਿਆ ਸੀ। ਮੈਂ ਇਹ ਕਹਿੰਦਾ ਸੀ ਵੀ ਅੱਜ ਜੋ ਸਾਡੀ ਉਮਰ ਸੀ 18 19 ਸਾਲ ਮੇਰੀ ਉਮਰ ਸੀ, ਅੱਜ ਸੁਖਬੀਰ ਦੇ ਬੱਚਿਆਂ ਦੀ ਉਮਰ। ਅੱਜ ਮਜੀਠੀਆ ਸਾਹਿਬ ਤੁਹਾਡੇ ਦਰਦ ਹੋਇਆ ਨਾ, ਹਜੇ ਤਾਂ ਗੋਲੀ ਚੱਲੀ ਉਹ ਇੱਧਰ ਨੂੰ ਆ ਕਿੱਧਰੇ ਨੂੰ। ਸਾਡੇ ਤਾਂ 17 ਬੰਦੇ, ਛੱਡ ਦੋ ਸਰਦਾਰ ਬੇਅੰਤ ਸਿੰਘ ਜੀ ਨੂੰ, ਛੱਡ ਦੋ ਸਰਦਾਰ ਬੇਅੰਤ ਸਿੰਘ ਨੂੰ, ਅਸੀਂ ਨਹੀਂ ਕਹਿੰਦੇ। ਜਿਹੜੇ ਨਾਲ 17 ਬੰਦੇ ਸ਼ਹੀਦ ਹੋਏ, ਡਾਕਟਰ, ਉਹਦਾ ਕੀ ਕਸੂਰ ਸੀ ਉਹਦੇ ਬੱਚਿਆਂ ਦਾ? MLA ਜਿਹਦਾ ਵਿਆਹ ਹੋਏ ਨੂੰ ਸਾਲ ਹੋਇਆ ਸੀ, ਡਰਾਈਵਰ ਦਰਸ਼ਨ ਸਿੰਘ ਜਿਹਦਾ 1 ਮਹੀਨੇ ਦਾ ਬੱਚਾ ਸੀ, NSG ਵਾਲੇ ਰਾਜਸਥਾਨ ਦੇ, CRP ਵਾਲੇ ਬਿਹਾਰ ਦੇ, ਹਰਿਆਣਾ ਪੁਲਿਸ ਦੇ, ਉਹ 17 ਬੰਦਿਆਂ ਦਾ ਜਿਹੜੇ ਚੀਥੜੇ ਉਡਾਏ ਨੇ ਰਾਜੋਆਣੇ ਹੋਣਾਂ ਨੇ, ਮੈਂ ਤਾਂ ਉਹਦਾ ਹਿਸਾਬ ਮੰਗਦਾ ਸੀ ਵੀ ਉਹਨਾਂ ਦੇ ਪਰਿਵਾਰਾਂ ਨੂੰ ਕੀ ਕਹੀਏ ਜਿਨ੍ਹਾਂ ਦੇ ਘਰ ਵਾਲਾ ਘਰ ਵਾਲੀ, 17 ਮਤਲਬ 50 ਪਰਿਵਾਰ ਤਬਾਹ ਹੋ ਗਏ, 50 ਤੇ ਉਹਨਾਂ ਨੂੰ ਛੱਡਣ ਦੀ ਗੱਲ ਕਰਦੇ ਆ। ਮੈਂ ਇਹ ਕਹਿੰਦਾ ਸੀ ਵੀ ਇਹ ਸੱਪ ਨੇ, ਸੱਪਾਂ ਨੂੰ ਦੁੱਧ ਦਓਗੇ ਡੰਗ ਮਾਰਨਗੇ। ਉਹ ਡੰਗ ਹੁਣ ਸੁਖਬੀਰ ਬਾਦਲ ਦੇ ਮਾਰੇ। ਲਾਓ ਮਿਊਜ਼ੀਅਮ 'ਚ, ਮੈਂ ਕਿਹਾ ਫੋਟੋ ਹੁਣ ਨਹੀਂ ਨਾ ਲਾਉਣੀ, ਹੁਣ ਵਾੜ ਨਹੀਂ ਨਾ ਦੇਣਾ ਉਹਨੂੰ, ਹੁਣ ਕਹਿੰਦੇ ISI ਦਾ ਏਜੰਟ। ਮੈਂ ਇਹੀ ਸਮਝਾਉਂਦਾ ਸੀ ਉਦੋਂ ਦਾ ਵੀ ਜਿਸ ਤਨ ਲੱਗੇ, ਹੁਣ ਉਹ ਤਨ ਤੇ ਲੱਗ ਗਈ। ਤੇ ਹੁਣ
ਇੱਕ ਤਾਂ ਉਹਨਾਂ ਨੇ ਕਿਹਾ ਜੀ ਨਰਾਇਣ ਚੌੜੇ ਨੂੰ ਸਿੱਖ ਪੰਥ ਕਰ ਦੇਣਾ ਚਾਹੀਦਾ। ਠੀਕ ਹੈ ਸਿੱਖ, ਤੁਸੀਂ ਕੀ ਕਹਿੰਦੇ?
ਮੈਂ ਤਾਂ ਕਹਿੰਦਾ ਕੁਛ ਕਰਨ, ਜਿਹੜਾ ਕ੍ਰਿਮੀਨਲ ਬੰਦਾ ਉਹਨੂੰ ਕ੍ਰਿਮੀਨਲ ਨਾਲ ਡੀਲ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਚੌੜੇ ਨੂੰ ਫਾਂਸੀ ਟੰਗੋ, ਮੈਂ ਤਾਂ ਕਹਿੰਦਾ ਚੌੜੇ ਨੂੰ ਫਾਂਸੀ ਟੰਗੋ, ਪਰ ਜਿੱਦਣ 10 ਸਾਲ ਬਾਅਦ ਇਹ ਵੀ ਬੰਦੀ ਸਿੱਖ ਹੋਊਗਾ, ਇਹਨੂੰ ਵੀ ਛਡਾਉਣ ਵਾਲੇ ਜਿਹੜੇ ਆ ਉਹ ਵੀ ਆਹ ਹੈ ਮੇਰੀ ਗੱਲ।
ਚੌੜੇ ਦਾ ਕਹਿਣਾ, ਚੌੜੇ ਦੀ ਫੈਮਿਲੀ ਦਾ ਕਹਿਣਾ ਕਿ ਸਿਕਿਉਰਿਟੀ ਲੈਣ ਵਾਸਤੇ ਸੁਖਬੀਰ ਬਾਦਲ।
ਉਹਦੇ ਕੋਲ ਕਮੀ ਆ ਸਿਕਿਉਰਿਟੀ ਦੀ, 500 ਬੰਦਾ ਉਹਦੇ ਕੋਲ ਪਹਿਲਾਂ, ਉਹਨੇ ਕਿੱਥੋਂ ਹੋਰ ਕਿੱਥੋਂ ਰਸ਼ੀਆ ਤੋਂ ਲਿਆਉਣੀ ਹੈ ਫੌਜ।
ਕੋਰਟ ਦੇ ਵਿੱਚ ਵੀ ਕੇਸ ਹੈ।
ਜਿਹੜਾ ਅਕਾਲ ਤਖਤ ਸਾਹਿਬ ਉਦੋਂ ਉੱਤੇ ਤਾਂ ਕੁਛ ਨਹੀਂ ਗਾ। ਜਦੋਂ ਉਹਨਾਂ ਨੇ ਹੁਣ ਸਜ਼ਾ ਲਾ ਦਿੱਤੀ, ਉਹ ਸਜ਼ਾ ਆਪਣੀ ਭੁਗਤ ਰਹੇ ਨੇ। ਤੇ
ਇਹ ਕਾਨੂੰਨੀ ਸਜ਼ਾ ਹੋਣੀ ਚਾਹੀਦੀ ਹੈ ਕਿਉਂਕਿ ਉਹ ਐਡਮਿਟ ਕਰਕੇ।
ਕਾਨੂੰਨ ਦੇ ਕੇਸ ਤਾਂ ਚੱਲਣੇ ਹੀ ਚੱਲਣੇ ਆ, ਉਹ ਤਾਂ ਚੱਲਣੇ ਹੀ ਨੇ, ਉਹ ਤਾਂ ਚੱਲ ਹੀ ਰਹੇ ਆ, ਉਹਨਾਂ ਦੇ ਵਕੀਲ ਲੜੀ ਜਾਣਗੇ। ਪਰ ਜਿੰਨੀ ਕੁ ਮੈਂ ਕੋਈ ਵਕੀਲ ਨਹੀਂਗਾ, ਮੈਂ ਕੋਈ, ਉਹ ਤਾਂ ਪੁਲਿਸ ਆ ਜਿਹੜੀ, ਉਹ ਵੀ ਜੇਲ੍ਹ 'ਚ ਕਟਾ ਕੇ ਮਨਾ ਕੇ ਲਿਆਉਂਦੀ ਆ, ਉਹ ਜਾ ਕੇ ਕੋਰਟ 'ਚ ਮੁੱਕਰ ਜਾਂਦਾ ਹੈ। ਇਹ ਤਾਂ ਕਾਨੂੰਨ ਨੇ ਹੋਰ ਨੇ, ਇਹ ਧਾਰਮਿਕ ਤੇ ਸਿਆਸੀ ਇਹ ਗੱਲਾਂ ਹੋਰ।
ਸਿੱਧੂ ਜੀ,
ਬਿੱਟੂ ਜੀ, ਸੁਨੀਲ ਜਾਖੜ ਦਾ ਪਿੱਛੇ ਦਿਨ ਬਿਆਨ ਆਇਆ ਸੀ, ਕਹਿੰਦੇ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋ ਜਾਏਗਾ ਤਾਂ ਪੰਜਾਬ ਦੇ ਵਿੱਚ ਵਧੀਆ ਹੋ ਜਾਊਗਾ, ਕਹਿੰਦੇ ਵੀ ਤਾਂ ਤੁਸੀਂ ਸਹਿਮਤ ਹੋ ਵੀ ਅਕਾਲੀ ਦਲ ਗੱਠਜੋੜ ਹੋਣਾ ਚਾਹੀਦਾ ਹੈ?
ਨਹੀਂ, ਜਦੋਂ ਉਹ ਗੱਲ ਕਹਿ ਰਹੇ ਸੀ, ਬਿਲਕੁਲ ਉਹ 100% ਸਹੀ ਕਹਿ ਰਹੇ ਸੀ। 13 ਚੋਂ ਅਸੀਂ 10 ਤੋਂ 11 ਸੀਟਾਂ ਜਿੱਤਦੇ। ਬੀਜੇਪੀ ਨੇ ਉਹਨਾਂ ਦਾ ਆਸ਼ੀਰਵਾਦ ਸਾਡੇ ਸਿਰ ਤੇ ਆ।
ਨਹੀਂ, ਚੋਣਾਂ ਦੇ ਵਿੱਚ
ਦੇਖੋ ਨਾ ਹੁਣ ਕਿੱਡੀ ਵੱਡੀ, ਜਦੋਂ ਕਿਸਾਨਾਂ ਨੂੰ ਲੋੜ ਪਈ ਨਿਕਲਿਆ ਕਿ ਨਹੀਂ?
ਲੋੜ ਪਈ ਤਾਂ ਆ ਜਾਣਗੇ।
ਉਹ ਨਿਕਲਿਆ ਕਿ ਉਹੀ ਸਰਦਾਰ ਆ ਜਿਹੜਾ ਸਾਰੀਆਂ ਮੰਡੀਆਂ 'ਚ ਫਿਰ ਕੇ ਗਿਆ ਏ। ਕਿਸੇ ਨੇ ਚੀਫ ਮਿਨਿਸਟਰ ਨਿਕਲਿਆ, ਕੋਈ ਨਿਕਲਿਆ, ਉਹੀ ਫਿਰ ਕੇ ਗਿਆ ਮੰਡੀਆਂ 'ਚ। ਦੂਜੀ ਗੱਲ, ਕੈਪਟਨ ਸਾਹਿਬ ਤੇ ਅਸੀਂ ਸਿਪਾਹ ਸਲਾਰ ਬੈਠੇ ਹਾਂ, ਲੋੜ ਆ ਕੈਪਟਨ ਸਾਹਿਬ ਦੀ। ਜਿੱਦਣ ਜਰਨੈਲ ਦਾ ਆਸ਼ੀਰਵਾਦ ਹੀ ਬਹੁਤ ਆ, ਆਸ਼ੀਰਵਾਦ ਹੀ ਬੜਾ।
ਬਿੱਟੂ ਜੀ, ਕਿਸਾਨ ਕਹਿੰਦੇ ਨੇ ਹੁਣ ਅਸੀਂ ਪੈਦਲ ਜਾ ਰਹੇ ਹਾਂ ਵੀ ਪੈਦਲ ਨਹੀਂ ਜਾਣ ਦਿੱਤਾ।
ਤੁਸੀਂ ਪਲੀਜ਼, ਹੁਣੇ ਸਾਡੇ ਪ੍ਰਧਾਨ ਦਾ ਉੱਥੋਂ ਆਇਆ ਹੈ, ਘਨੌਰ ਤੋਂ ਵੀ, ਸਵੇਰ ਦੇ ਉਹ ਥਾਣੇ ਦੇ ਵਿੱਚ ਇੱਕ ਧਰਨਾ ਲਾ ਕੇ ਬੈਠੇ ਹੋਏ ਨੇ। ਇੱਕ ਸਾਡਾ ਉੱਥੋਂ ਦਾ ਗੌਤਮ ਜਿਹੜਾ ਇੱਕ ਵੋਟ ਤੋਂ ਲੜ ਰਿਹਾ ਸੀ, ਉਹਨੂੰ ਰਾਤੀ ਚੱਕ ਕੇ ਲੈ ਗਏ ਔਰ ਇਲਜ਼ਾਮ ਇਹ ਲਗਾਇਆ ਕਿ ਉਸਨੇ ਕਿਸੇ ਨੂੰ ਗਾਲ ਕੱਢੀ। ਉਸ ਇਲਜ਼ਾਮ ਦੇ ਵਿੱਚ ਉਹਨੂੰ ਅੰਦਰ ਰੱਖਿਆ ਹੋਇਆ ਹੈ। ਉਹਨਾਂ ਨੇ ਪੂਰਾ ਧਰਨਾ ਲਾਇਆ ਤੇ ਫਿਰ ਇਹਨਾਂ ਨੂੰ ਕਿਹਾ ਕਿ ਤੁਸੀਂ ਧਰਨਾ ਉਠਾ ਦਿਓ, ਅਸੀਂ ਉਹਨੂੰ ਛੱਡ ਰਹੇ ਨੇ। ਇਹ ਉੱਠੇ ਤਾਂ ਉਹ ਛੱਡਿਆ ਛੁੱਡਿਆ ਹੈ ਨਹੀਂ। ਮੈਂ ਐਸਐਸਪੀ ਨਾਲ ਵੀ ਗੱਲ ਕੀਤੀ, ਕਹਿੰਦੇ ਦੇਖਦੇ ਹਾਂ ਜੀ। ਔਰ ਉਸ ਬੰਦੇ ਨੂੰ ਹੁਣ ਵੀ ਮੈਂ ਗੱਲ ਕੀਤੀ ਹੈ, ਅੰਦਰ ਹੀ ਰੱਖਿਆ ਹੋਇਆ। ਸਾਡਾ ਪ੍ਰਧਾਨ ਉੱਥੇ ਬੈਠਾ ਹੋਇਆ ਕਿਉਂਕਿ ਦੂਜਿਆਂ ਨੇ ਆਪਣੇ ਕਾਗਜ਼ ਦਰਜ ਕਰਨੇ ਨੇ। ਔਰ ਇਹ ਜਿਹੀਆਂ ਛੋਟੀਆਂ ਗੱਲਾਂ ਤੋਂ ਇਹ ਜ਼ਾਹਿਰ ਹੁੰਦਾ ਹੈ ਕਿ ਇਹਨਾਂ ਨੇ ਪੂਰੀ ਕੋਸ਼ਿਸ਼ ਕਰਨੀ ਹੈ ਕਿ ਕੋਈ ਆਪਣਾ ਪੇਪਰ, ਜਿਹੜਾ ਜੇਤੂ ਕੈਂਡੀਡੇਟ ਹੈ, ਆਪਣਾ ਪੇਪਰ ਨਾ ਪਾ ਸਕੇ। ਔਰ ਮੈਂ ਪੁੱਛਣਾ ਚਾਹੁੰਦੀ ਹਾਂ ਇਹਨਾਂ ਨੂੰ ਔਰ ਇਹਨਾਂ ਦੀ ਲੀਡਰਸ਼ਿਪ ਨੂੰ ਕਿ ਜੇ ਤੁਸੀਂ ਆਪਣੇ